ਮੇਰੀ ਸੱਸ ਦਾ ਕਰੈਕਟਰ ਗੰਦਾ ਜੀ, ਬਸ ਇਹ ਇਹਨੇ ਇਹ ਸਾਡੇ ਘਰ ਨਹੀਂ ਬਸਣ ਦਿੰਦੀ। ਸੱਸ ਬਾਜੀ ਇਹ ਧੰਦਾ ਕਰਾਉਂਦੀ ਆ ਲੁਧਿਆਣੇ। ਪਹਿਲਾਂ ਉੱਥੋਂ ਗਿੱਦੜ ਪਿੰਡੀਓਂ ਦੋ ਕੁੜੀਆਂ ਕੱਢ ਕੇ ਇਹਨੇ ਵੇਚੀਆਂ। ਘਰੇਲੂ ਮਾੜਾ ਮੋਟਾ ਤੂੰ ਤੂੰ ਮੈਂ ਹੋਈ ਹੈ, ਉਸ ਤੋਂ ਬਾਅਦ ਚਾਰ ਪੰਜ ਦਿਨ ਵਧੀਆ ਰਹੀ ਹੈ। ਉਸ ਤੋਂ ਬਾਅਦ ਮੇਰੇ ਸਹੁਰਿਆਂ ਨੇ ਉਹਨੂੰ ਡੱਕ ਲਿਆ। ਮੇਰਾ ਬੱਚਾ ਸੱਤ ਸਾਲ ਦਾ ਮੇਰੇ ਨਾਲ ਹੈ, ਅਸੀਂ ਪਰੇਸ਼ਾਨ ਆ। ਨਾ ਸਾਨੂੰ ਪ੍ਰਸ਼ਾਸਨ ਨੇ ਕੋਈ ਸਾਡੀ ਸੁਣਵਾਈ ਆ, ਪੰਚਾਇਤਾਂ ਵੀ ਸਾਰੀਆਂ ਜਾ ਕੇ ਆ ਗਈਆਂ, ਬਸ ਇੱਕੋ ਹੀ ਗੱਲ ਆ ਜੀ, ਅਸੀਂ ਕੁੜੀ ਤੋਰਨੀ। ਮੋਟਰਸਾਈਕਲ ਲੁਧਿਆਣੇ ਤੋਂ ਚੋਰੀ ਕਰਕੇ ਲੈ ਕੇ ਆਉਂਦੇ ਆ ਜੀ। ਮੇਰੀ ਸੱਸ ਇੱਥੇ ਵੇਚਦੇ ਆ ਜੀ ਨੱਥੋ ਕੇ ਉੱਗੋ ਕੇ ਬੰਦਿਆਂ ਨੂੰ।
ਤੇ ਵੇਚਦੇ ਕਿੱਥੇ? ਬਾਘੇ ਪੁਰਾਣੇ ਵੇਚਦੇ?
ਸਾਡੇ ਸਰਪੰਚ ਦੇ ਨਾਲ ਪੰਚਾਇਤ ਮੈਂਬਰ ਹੈ, ਉਹਦੇ ਬੱਚੇ ਵਿੱਚ ਸੀ, ਉਹਨਾਂ ਦੇ ਘਰੋਂ ਮੋਟਰਸਾਈਕਲ ਲੈ ਕੇ ਗਏ ਸੀ।
ਸਰਪੰਚ ਦੇ ਘਰੋਂ?
ਸਰਪੰਚ ਦੇ ਨਾ, ਸਰਪੰਚ ਦੇ ਨਹੀਂ, ਪੰਚਾਇਤ ਮੈਂਬਰ ਦੇ।
ਪੰਚਾਇਤ ਮੈਂਬਰ ਦੇ ਘਰੋਂ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਆ।
ਹਾਂਜੀ, ਚੋਰੀ ਦੇ ਬਰਾਮਦ। ਮੈਂ ਮੇਰੇ ਕੋਲ ਫੋਟੋਆਂ ਸੀਗੀਆਂ ਜੀ। ਆ ਹੁਣ ਉਹੀ ਦੁਸ਼ਮਣੀ ਮੇਰੇ ਨਾਲ ਨਿਕਲ ਰਹੀ ਆ। ਜੋ ਮੇਰਾ ਬੱਚਾ ਰੁਲਦਾ, ਅੱਜ ਵੀਹ ਦਿਨ ਹੋ ਗਏ ਮੈਨੂੰ ਇੱਥੇ ਤੁਰੇ ਫਿਰਦੇ ਨੂੰ। ਇਹਦਾ ਤੀਜਾ ਵਿਆਹ ਜੀ, ਇਹਦਾ ਇੱਕ ਸਤਾਰਾਂ ਸਾਲ ਦਾ ਬੇਟਾ ਢੋਲੇ ਵਾਲਾ ਛੱਡ ਕੇ ਆਈ ਹੋਈ ਆ।
ਇਹਦਾ ਤੀਜਾ ਵਿਆਹ। ਅੱਛਾ ਜੀ।
ਤੇ ਉਸ ਤੋਂ ਬਾਅਦ ਹੁਣ ਹੁਣ ਮੇਰੇ ਬੱਚੇ ਨੂੰ ਛੱਡ ਕੇ ਕਹਿੰਦੀ ਆ ਜੀ ਮੈਂ ਤਾਂ ਫੈਸਲਾ ਕਰਨਾ। ਪਰ ਮੇਰੀ ਸੱਸ ਨਹੀਂ ਬਸਣ ਦਿੰਦੀ ਜੀ। ਇਹਨਾਂ ਦੇ ਘਰ ਵਾਲੀ ਪਿਛਲੇ ਐਤਵਾਰ ਤੇ ਇੱਥੇ ਬੁਲਾ ਕੇ ਤੇ ਉਹਨੂੰ ਗਾਇਬ ਕਰਤਾ।
ਹੁਣ ਜਦੋਂ ਤੁਸੀਂ ਜਾਂਦੇ ਲੈਣ ਨਹੀਂ ਆਉਂਦੇ, ਕੀ ਕਹਿੰਦੇ?
ਸੀ ਸੱਸ ਦੀ ਨਾਲ ਉਹ ਘਰ ਬਸਣ ਨਹੀਂ ਦਿੰਦੀ ਜੀ ਜੀ ਮੇਰੀ ਸੱਸ।
ਸੱਸ ਨਹੀਂ ਸਾਡੀ ਕੋਈ ਰਾਹ ਦਿੰਦੀ।
ਕਿੰਨੇ ਸਾਡੂ ਹੋ ਤੁਸੀਂ?
ਦੋ ਆ ਜੀ।
ਦੋ ਹੀ ਆ ਬਸ ਜੀ।
ਅੱਛਾ, ਦੋਨਾਂ ਦੇ ਦੋਨਾਂ ਦੇ ਘਰ ਹੀ ਨਹੀਂ ਵਸਣ ਦਿੰਦੇ।
ਹਾਂ ਹਾਂਜੀ ਹਾਂ, ਪਤਾ ਨਹੀਂ ਜੀ।
ਕਾਰਨ ਕੀ ਤੁਸੀਂ ਮੰਨਦੇ ਹੋ, ਕਾਹ ਤੋਂ ਨਹੀਂ ਵਸ?
ਸਮਝੋ ਬਾਹਰ ਆ ਜੀ। ਮੇਰੇ ਤਾਂ ਬੱਚੇ ਵਿਆਹੁਣ ਵਾਲੇ ਹੋਏ, ਕੁੜੀ ਵਿਆਹੁਣ ਵਾਲੀ ਮੇਰੀ।
ਇਹਦਾ ਕੰਮ ਹੀ ਇਹੀ ਆ ਜੀ, ਉੱਥੋਂ ਚੋਰੀਆਂ, ਉਹ ਜਿਹੜੇ ਨਾਲ ਨੇ ਇਹਦੇ, ਇੱਕ ਹਨੀ ਆ, ਇੱਕ ਸਾਨੂੰ, ਬਾਕੀ ਮੇਰੇ ਦੋ ਸਾਲੇ, ਮੇਰੀ ਸੱਸ, ਇਹ ਸਾਰੇ ਉੱਥੋਂ ਚੋਰੀ ਦੇ। ਰਾਤ ਨੂੰ ਮੇਰੀ ਸੱਸ ਨਾਲ ਬਹਿ ਕੇ ਆਉਂਦੀ ਆ ਵੀ ਕੋਈ ਰੋਕੇ ਨਾ, ਉੱਥੋਂ ਚੋਰੀ ਦੇ ਮੋਟਰਸਾਈਕਲ ਲਿਆ ਕੇ ਉਰੇ ਆ ਕੇ ਵੇਚਦੇ।
ਪੁਲਿਸ ਨੂੰ ਦੱਸਿਆ ਨੇ ਇੱਥੇ ਬਾਘੇ ਪੁਰਾਣੇ?
ਪੁਲਿਸ ਨੂੰ ਦੱਸਿਆ ਸਰ, ਜਦੋਂ ਸਰਪੰਚ ਨੇ ਨਹੀਂ ਕੋਈ ਅੱਗੇ ਉੱਤਾ ਚੱਕਿਆ ਜੀ, ਫਿਰ ਅਸੀਂ ਪੁਲਿਸ ਨੂੰ ਕੀ ਦੱਸਦੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਲਗਾਤਾਰ ਅਸੀਂ ਤੁਹਾਨੂੰ ਸਟੋਰੀਆਂ ਦਿਖਾਉਣੇ ਆ ਜਿਸ ਦੇ ਵਿੱਚ ਕਲਯੁੱਗ ਦੇ ਟਾਈਮ ਦੇ ਵਿੱਚ ਰਿਸ਼ਤਿਆਂ ਦਾ ਲਗਾਤਾਰ ਘਾਣ ਹੋ ਰਿਹਾ, ਆਪਣਾ ਪਰਾਇਆ ਹੋ ਰਿਹਾ ਤੇ ਖੂਨ ਆ ਜਿਹੜਾ ਚਿੱਟਾ ਹੋ ਰਿਹਾ। ਆਪਾਂ ਆਮ ਹੀ ਗੱਲ ਸੁਣਦੇ ਆਏ ਆ, ਪਰ ਤੁਹਾਨੂੰ ਅੱਜ ਖਬਰ ਦਿਖਾਉਣੇ ਆ ਕਿ moga ਜ਼ਿਲ੍ਹੇ ਨਾਲ ਸੰਬੰਧਿਤ ਖਬਰ ਆ, ਜਿਸ ਦੇ ਵਿੱਚ ਇੱਕ ਆਦਮੀ ਆ ਜਿਹੜਾ ਬੇਹੱਦ ਪਰੇਸ਼ਾਨ ਆ। ਉਸ ਦੀ ਜਿਹੜੀ ਘਰ ਵਾਲੀ ਆ, ਉਹਦੀ ਜਿਹੜੀ ਸੱਸ ਆ, ਉਸ ਨੂੰ ਲਗਾਤਾਰ ਪਰੇਸ਼ਾਨ ਕਰ ਰਹੀ ਆ। ਗੱਲਬਾਤ ਕਰਦੇ ਆ, ਬਾਈ ਜੀ ਹੁਣ ਸਾਡੇ ਨਾਲ ਆ, ਪੂਰਾ ਪਰਿਵਾਰ ਖੜਾ, ਨਿੱਕਾ ਜਿਹਾ ਬੱਚਾ ਵੀ ਇਹਨਾਂ ਦੇ ਨਾਲ ਖੜਾ, ਦੂਜੇ ਪਾਸੇ ਉਹਨਾਂ ਦਾ ਸਾਡੂ ਵੀ ਇਹਨਾਂ ਦੇ ਨਾਲ ਖੜਾ। ਗੱਲ ਕਰ ਬਾਤ ਕਰਦੇ ਆ। ਬਾਈ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਸੁਰਜੀਤ ਸਿੰਘ ਹੈ ਜੀ, ਨੱਥੋ ਕੇ ਉੱਗੋ ਕੇ।
ਅਹ ਕਿਹੜਾ ਪਿੰਡ ਆ ਜੀ? ਜੀ, ਤੇ ਕੀ ਸਾਰਾ ਮੈਟਰ ਕੀ ਬਣਿਆ ਬਾਈ ਜੀ?
ਹਾਂਜੀ, ਮੈਟਰ ਕੋਈ ਨਹੀਂ ਜੀ, ਘਰੇਲੂ ਮਾੜਾ ਮੋਟਾ ਤੂੰ ਤੂੰ ਮੈਂ ਹੋਈ ਹੈ। ਉਸ ਤੋਂ ਬਾਅਦ ਚਾਰ ਪੰਜ ਦਿਨ ਵਧੀਆ ਰਹੀ ਹੈ। ਉਸ ਤੋਂ ਬਾਅਦ ਮੇਰੇ ਸਹੁਰਿਆਂ ਨੇ ਉਹਨੂੰ ਡੱਕ ਲਿਆ। ਡੱਕਣ ਤੋਂ ਬਾਅਦ ਹਸਪਤਾਲ ਪਾਈ ਰੱਖਿਆ ਅੱਠ ਦਸ ਦਿਨ, ਫਿਰ ਮੋਗੇ ਲੈ ਗਏ। ਮੋਗੇ ਵੀ ਕੁਛ ਨਹੀਂ ਹੋਇਆ, ਉਹਦੇ ਸੱਟਾਂ ਲੱਗੀਆਂ ਜੀ, ਉਹਦਾ ਆਪਰੇਸ਼ਨ ਹੋਣਾ। ਮੇਰਾ ਬੱਚਾ ਸੱਤ ਸਾਲ ਦਾ ਮੇਰੇ ਨਾਲ ਹੈ, ਅਸੀਂ ਪਰੇਸ਼ਾਨ ਆ। ਨਾ ਸਾਨੂੰ ਪ੍ਰਸ਼ਾਸਨ ਨੇ ਕੋਈ ਸਾਡੀ ਸੁਣਵਾਈ ਆ, ਪੰਚਾਇਤਾਂ ਵੀ ਸਾਰੀਆਂ ਜਾ ਕੇ ਆ ਗਈਆਂ, ਬਸ ਇੱਕੋ ਹੀ ਗੱਲ ਆ ਜੀ, ਅਸੀਂ ਕੁੜੀ ਤੋਰਨੀ ਨਹੀਂ।
ਕਿਹੜੇ ਪਿੰਡ ਵਿਆਹੀ ਸੀ ਤੁਹਾਡੀ ਘਰ?
ਮੈਂ ਮੇ- ਮੇਰੀ ਅ, ਲੁਧਿਆਣਾ, ਮੈਂ ਨੱਥੋ ਮੈਂ ਕੇ ਉੱਗੋ ਕੇ ਵਿਆਹਿਆ ਸੀ।
ਤੁਸੀਂ ਕਿੱਥੇ ਵਿਆਹੀ? ਸੌਰੀ, ਕਿੱਥੇ ਵਿਆਹੀ? ਪਿੰਡ ਤੁਹਾਡਾ ਨੱਥੋਕੇ ਆ?
ਪਿੰਡ ਮ- ਮੇਰਾ ਹੈ ਤਾਂ ਅ, ਲੁਧਿਆਣੇ ਜ਼ਿਲ੍ਹੇ 'ਚ ਆ ਰੁੜਕਾ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਇੱਥੇ ਫਿਰ ਘਰ ਜਵਾਈ ਬਣ ਕੇ ਰਹੇ ਸੀ?
ਇੱਥੇ ਘਰ ਜਵਾਈ ਨਹੀਂ ਜੀ, ਮੈਂ ਇੱਥੇ ਆਪਰੇਸ਼ਨ ਕਰਾਉਣ ਆਇਆ ਸੀਗਾ ਮੋਗੇ, ਤੇ ਇੱਥੇ ਅੱਠ ਨੌਂ ਮਹੀਨੇ ਦਾ ਮੇਰਾ ਆਪਰੇਸ਼ਨ ਚੱਲਿਆ ਤੇ ਉਹਦੇ ਕਰਕੇ ਮੈਂ ਇੱਥੇ ਕਿਸੇ ਦੇ ਮਕਾਨ 'ਚ, ਮੇਰੇ ਯਾਰ ਦੋਸਤ ਦੇ ਮਕਾਨ 'ਚ ਰਹਿ ਰਿਹਾ।
ਅੱਛਾ ਜੀ। ਜੀ। ਅੱਛਾ
ਤੇ ਉਸ ਤੋਂ ਬਾਅਦ ਮੇਰੇ ਘਰ ਵਾਲੀ ਮ- ਮ- ਦੇ ਪੇਕੇ ਨੇ ਉੱਗੋ ਕੇ।
ਜੀ।
ਹਾਂਜੀ, ਮੇਰੀ ਸੱਸ ਦਾ ਕਰੈਕਟਰ ਗੰਦਾ ਜੀ, ਬਸ ਇਹ ਇਹਨੇ ਇਹ ਸਾਡੇ ਘਰ ਨਹੀਂ ਬਸਣ ਦਿੰਦੀ ਆ।
ਕੀ ਕੀ ਕਰੈਕਟਰ ਆ ਤੁਹਾਡੀ ਸੱਸ?
ਕਰੈਕਟਰ ਸੱਸ ਬ- ਬਾਜੀ ਇਹ ਧੰਦਾ ਕਰਾਉਂਦੀ ਆ ਲੁਧਿਆਣੇ। ਪਹਿਲਾਂ ਮੋ- ਮ- ਉੱਥੋਂ ਗਿੱਦੜ ਪਿੰਡੀਓਂ ਮ- ਦੋ ਕੁੜੀਆਂ ਕੱਢ ਕੇ ਇਹਨੇ ਵੇਚੀਆਂ ਨੇ।
ਅੱਛਾ
ਤੇ ਮ- ਪਿਛਲੀ ਵਾਰੀ ਮੋਟਰ ਵੀ ਮੇਰੇ ਨਾਲ ਝਗੜਾ ਹੋਈ ਮੇਰੇ ਘਰ ਵਾਲੀ ਦਾ, ਜਦੋਂ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਤੇ ਮੋਟਰਸਾਈਕਲ ਕਿਸੇ ਦੇ ਘਰੋਂ ਕੱਢੇ ਨੇ ਮੈਂ, ਤੇ ਉਦੋਂ ਇਹਨਾਂ ਨੇ ਮੇਰੇ ਤੋਂ ਫੋਟੋਆਂ ਡਿਲੀਟ ਮਰਵਾਤੀਆਂ ਤੇ ਮੇਰੇ ਘਰ ਵਾਲੀ ਮੇਰੇ ਨਾਲ ਤੋਰਤੀ।
ਜੀ। ਅੱਛਾ
ਹੁਣ ਆ ਸੱਤ ਅੱਠ ਮਹੀਨੇ ਬਾਅਦ ਫੇਰ ਮੇਰੇ ਨਾਲ ਉਹੀ ਝ- ਮ- ਝਮੇਲਾ, ਤੇ ਹੁਣ ਵੀ ਉਹ ਹੁਣ ਇਹਨਾਂ ਨੇ ਸੋਚਿਆ ਵੀ ਉਹ ਮੋਟਰਸਾਈਕਲ ਪ- ਫੜੇ ਨਹੀਂ ਗਏ, ਤੇ ਇਸ ਕਰਕੇ ਹੁਣ ਇਹ ਦੁਬਾਰਾ ਮੇਰੇ ਨਾਲ ਮ- ਖਾਰ ਖਾਂਦੇ ਨੇ।
ਅੱਛਾ। ਮੋਟਰਸਾਈਕਲ ਚੋਰੀ ਕਰਦੇ ਤੇ ਤੁਹਾਡੀ ਸੱਸ
ਮੋਟਰਸਾਈਕਲ ਲੁਧਿਆਣੇ ਤੋਂ ਚੋਰੀ ਕਰਕੇ ਲੈ ਕੇ ਆਉਂਦੇ ਆ ਜੀ ਮੇਰੀ ਸੱਸ, ਇੱਥੇ ਵੇਚਦੇ ਆ ਜੀ ਮ- ਨੱਥੋ ਕੇ ਉੱਗੋ ਕੇ ਮ- ਬੰਦਿਆਂ ਨੂੰ।
ਤੇ ਵੇਚਦੇ ਕਿੱਥੇ? ਬਾਘੇ ਪੁਰਾਣੇ ਵੇਚਦੇ? ਕਿੰਨੇ ਕੁ ਮੋਟਰਸਾਈਕਲ ਸੀਗੇ ਜਿਹੜੇ
ਦੋ ਮੋਟਰਸਾਈਕਲ ਮੇਰੇ ਸਾਹਮਣੇ ਲੈ ਕੇ, ਇੱਕ ਮੇਰੀ ਐਕਟਿਵਾ ਲੈ ਕੇ ਆਇਆ ਜੀ। ਮੇਰੇ ਕੋਲ ਸਾਰਾ ਸਬੂਤ ਹੈ, ਮੈਂ ਸਾਰੇ ਸਬੂਤ ਦੇਣ ਨੂੰ ਤਿਆਰ।
ਤੁਸੀਂ ਦੱਸਿਆ ਨਹੀਂ ਫਿਰ ਪੁਲਿਸ ਨੂੰ ਦੱਸਿਆ ਨਹੀਂ ਕਿ ਵੀ ਤੁਸੀਂ?
ਪੁਲਿਸ ਨੂੰ ਸਰ ਉਦੋਂ ਇਹਨਾਂ ਨੇ ਮੈਨੂੰ ਪੰਚਾਇਤ ਨੇ ਮ- ਮ- ਕਹਿੰਦੇ ਵੀ ਤੇਰੇ ਘਰ ਵਾਲੀ ਤੇਰੇ ਤੋਰ ਦਿੰਦੇ ਆ ਵੀ ਤੂੰ ਨਾ ਲੈ। ਇਹਨਾਂ ਦੇ ਇੱਕ ਮ- ਸਾਡੇ ਸਰਪੰਚ ਦੇ ਨਾਲ ਪੰਚਾਇਤ ਮੈਂਬਰ ਹੈ, ਉਹਦੇ ਬੱ- ਬੱਚੇ ਵਿੱਚ ਸੀ, ਉਹਨਾਂ ਦੇ ਘਰੋਂ ਮੋਟਰਸਾਈਕਲ ਲੈ ਕੇ ਗਏ ਸੀ।
ਸਰਪੰਚ ਦੇ ਘਰੋਂ?
ਸਰਪੰਚ ਦੇ ਨਾ, ਸਰਪੰਚ ਦੇ ਨਹੀਂ, ਪੰਚਾਇਤ ਮੈਂਬਰ ਦੇ।
ਪੰਚਾਇਤ ਮੈਂਬਰ ਦੇ ਘਰੋਂ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਆ।
ਹਾਂਜੀ, ਚੋਰੀ ਦੇ ਬਰਾਮਦ। ਮੈਂ ਪ- ਮੇਰੇ ਕੋਲ ਫੋਟੋਆਂ ਸੀਗੀਆਂ ਜੀ, ਇਹਨਾਂ ਨੇ ਫੋਟੋਆਂ ਡਿਲੀਟ ਮਰਵਾ ਕੇ ਆ ਹੁਣ ਉਹੀ ਦੁਸ਼ਮਣੀ ਮੇਰੇ ਨਾਲ ਨਿਕਲ ਰਹੀ ਆ।
ਅੱਛਾ।
ਜੇ ਮੇਰਾ ਬੱਚਾ ਰੁਲਦਾ, ਅੱਜ ਵੀਹ ਦਿਨ ਹੋ ਗਏ ਮੈਨੂੰ ਇੱਥੇ ਮ- ਤੁਰੇ ਫਿਰਦੇ ਨੂੰ।
ਅ, ਤੁਹਾਡਾ ਪਹਿਲਾਂ ਵੀ ਵਿਆਹ ਹੋਇਆ ਤੁਹਾਡਾ?
ਹਾਂਜੀ, ਮੇਰਾ ਇੱਕ ਵਿਆਹ ਹੋਇਆ ਜੀ, ਇਹਦੇ ਨਾਲ ਮੇ- ਇਹਦਾ ਤੀਜਾ ਵਿਆਹ ਜੀ।
ਅੱਛਾ, ਕਿੰਨੇ ਵਿਆਹ ਹੋਏ ਸੀ ਪਹਿਲਾਂ? ਦੋ? ਅੱਛਾ, ਇਹਦਾ ਤੀਜਾ ਵਿਆਹ।
ਇਹਦਾ ਇੱਕ ਸਤਾਰਾਂ ਸਾਲ ਦਾ ਬੇਟਾ ਢੋਲੇ ਵਾਲਾ ਛੱਡ ਕੇ ਆਈ ਹੋਈ ਹੈ, ਤੇ ਉਸ ਤੋਂ ਬਾਅਦ ਹੁਣ ਆ ਹੁਣ ਮੇਰੇ ਬੱਚੇ ਨੂੰ ਛੱਡ ਕੇ ਕਹਿੰਦੀ ਆ ਜੀ ਮੈਂ ਤਾਂ ਫੈਸਲਾ ਕਰਨਾ, ਪਰ ਮੇਰੀ ਸੱਸ ਨਹੀਂ ਬ- ਬਸਣ ਦਿੰਦੀ ਜੀ।
ਅੱਛਾ ਜੀ।
ਇਹਨਾਂ ਦੇ ਘਰ ਵਾਲੀ ਪਿਛਲੇ ਐਤਵਾਰ ਤੇ ਇੱਥੇ ਬੁਲਾ ਕੇ ਤੇ ਉਹਨੂੰ ਗਾਇਬ ਕਰਤਾ।
ਬਾਈ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਕਿੱਧਰ ਨੂੰ ਜੀ?
ਗਿੱਦੜ ਪਿੰਡੀ।
ਹਾਂਜੀ।
ਇਹ ਕਿਹੜੇ ਮੁਕਤਸਰ ਚ ਪੈਂਦਾ ਨਾ?
ਨਾ ਨਾ, ਇੱਥੇ ਜੀ ਸੱਚ
ਨਾ, ਜਗਰਾਉਂ ਕੋਲੇ ਜੀ।
ਜਗਰਾਉਂ ਕੋਲੇ।
ਹਾਂਜੀ।
ਅ, ਆਪਣਾ ਅ, ਕੀ ਤੁਹਾਡਾ ਮੈਟਰ ਕੀ ਆ?
ਮੈਟਰ ਜੀ ਦੇਖੋ, ਹੁਣ ਮੇਰੇ ਮਾਂ ਮਰ ਗਈ ਸੀ, ਇਹ ਆ ਗਈ ਵੀ ਮੈਂ ਆਵਾਂ ਭੋਗ ਤੇ, ਤੇ ਮੈਂ ਕਿਹਾ ਵੀ ਆ ਜਾ।
ਅੱਛਾ ਜੀ। ਅੱਛਾ। ਅੱਛਾ।
ਇਹ ਭੋਗ ਤੋਂ ਦਾਗ ਲਵਾ ਕੇ ਉਹਦੀ ਫਿਰ ਪੁੱਛ ਮੁੜ ਗਈ।
ਸੰਸਕਾਰ ਤੋਂ ਹੀ?
ਹਾਂਜੀ।
ਅੱਛਾ ਜੀ।
ਜਿੱਦੇ ਫੁੱਲ ਪਾਉਣੇ ਸੀਗੇ, ਅੱਛਾ ਉਹ ਤੂੰ ਨਾ ਜਾ, ਮੇਰੀਆਂ ਸਾਲੀਆਂ ਨੇ ਵੀ ਕਿਹਾ ਤੂੰ ਇੱਥੇ ਰਹਿ।
ਹੂੰ।
ਇਹ ਫਿਰ ਫੁੱਲ ਨਹੀਂ ਛੱਡਣ ਪਵਾਏ ਨੇ,
ਮੇਰੀ ਸੱਸ ਲੈ ਕੇ ਆਈ ਆ ਜੀ ਉਰੇ,
ਅੱਛਾ ਜੀ।
ਇਹ ਪਰ ਚਲੀ ਗਈ।
ਅੱਛਾ।
ਮੇਰੀ ਸੱਸ ਲੈ ਕੇ ਆਈ ਆ ਜੀ ਉਰੇ,
ਮੇਰੀ ਸੱਸ ਇੱਥੇ ਲਿਆਈ ਜਾ ਕੇ,
ਅੱਛਾ।
ਇੱਥੋਂ ਭੇਜ।
ਇੱਥੇ ਰਾਤ ਰਹੀ ਆ, ਉਹ ਆਪਾਂ ਨੂੰ ਕੋਈ ਚੱਕਰ ਨਹੀਂ ਆ।
ਅੱਛਾ, ਠੀਕ ਆ।
ਹਾਂਜੀ, ਅਸੀਂ ਬਹੁਤ ਰੋਕਿਆ, ਮੇਰੀ ਸਾਲੀਆਂ ਨੇ ਬਹੁਤ ਰੋਕਿਆ ਵੀ ਤੂੰ ਰਹਿਣ ਦੇ, ਮਾਸੀ ਸੱਸ ਦੀ ਸਾਲੀਆਂ।
ਅੱਛਾ। ਹੁਣ ਜਦੋਂ ਤੁਸੀਂ ਜਾਂਦੇ ਲੈਣ ਨਹੀਂ ਆਉਂਦੇ, ਕੀ ਕਹਿੰਦੇ?
ਉਹ ਘਰ ਬਸਣ ਨਹੀਂ ਦਿੰਦੀ ਜੀ ਜੀ ਮੇਰੀ ਸੱਸ।
ਸੱਸ ਨਹੀਂ ਸਾਡੀ ਕੋਈ ਰਾਹ ਦਿੰਦੀ।
ਕਿੰਨੇ ਸਾਡੂ ਹੋ ਤੁਸੀਂ?
ਦੋ ਆ ਜੀ।
ਦੋ ਹੀ ਆ ਬਸ ਜੀ।
ਅੱਛਾ, ਦੋਨਾਂ ਦੇ ਦੋਨਾਂ ਦੇ ਘਰ ਹੀ ਨਹੀਂ ਵਸਣ ਦਿੰਦੇ।
ਹਾਂ ਹਾਂਜੀ,
ਕਾਰਨ ਕੀ ਤੁਸੀਂ ਮੰਨਦੇ ਹੋ, ਕਾਹਤੋਂ ਨਹੀਂ ਵਸ?
ਸਮਝੋ ਬਾਹਰ ਆ ਜੀ। ਮੇਰੇ ਤਾਂ ਬੱਚੇ ਵਿਆਹੁਣ ਵਾਲੇ ਹੋਏ, ਕੁੜੀ ਵਿਆਹੁਣ ਵਾਲੀ ਮੇਰੀ।
ਅੱਛਾ ਜੀ।
ਅਗਲੇ ਕਹਿੰਦੇ ਤੂੰ ਘਰੇ ਜਾ, ਉਹਦੇ
ਅੱਛਾ ਜੀ।
ਧੱਕੇ ਖਾਂਦੀ ਫਿਰਦੀ ਆ, ਉਹ ਆਪਾਂ ਨੂੰ ਚੰਗਾ ਨਹੀਂ ਲੱਗਦਾ
ਬਾਕੀ ਸਰ ਬਾਕੀ ਇਹ ਜਿਹੜਾ ਮੇਰਾ ਸਾਡੂ ਵੀ ਜਿਹੜੀ ਸਾਲੀ ਮਰ ਗਈ ਸਾਰਿਆਂ ਨਾਲੋਂ ਛੋਟੀ, ਉਹ ਵੀ ਇਹਨੇ ਮੇਰੀ ਸੱਸ ਨੇ ਧੰਦੇ 'ਚ ਪਾਈ ਹੋਈ ਸੀ।
ਵੀ ਇਹਨਾਂ ਤੇ ਸਾਰਾ ਕੇਸ ਹੋਣਾ ਚਾਹੀਦਾ।
ਉਹ ਏਡਸ ਹੋ ਕੇ ਮਰੀ ਆ ਜੀ, ਉਰੇ ਹੀ ਮਰੀ ਹੈ। ਉਹਦਾ ਸਾਰਾ ਅਸੀਂ ਇਲਾਜ ਦਾ ਖਰਚਾ ਵੀ, ਭੋਗ ਭੂਗ ਦਾ ਸਾਰਾ ਖਰਚਾ ਅਸੀਂ ਆਪ ਕਰਿਆ।
ਅੱਛਾ
ਹਾਂਜੀ, ਤੇ ਇਹਦਾ ਮੇ- ਮੇਰੀ ਸੱਸ ਦਾ ਹੀ ਕਰੈਕਟਰ ਗੰਦਾ। ਇਹ ਪਹਿਲਾਂ ਕੁੱਪ ਰਹਿ ਗਿਆ ਜੀ ਆ ਸੱਤ ਸਾਲ ਉੱਥੇ। ਇਹਦਾ ਨਾਂ ਸੀ ਜਸਵੰਤ ਕੌਰ, ਉਹ ਇਹਦੇ ਘਰ ਵਾਲੇ ਦਾ ਨਾਂ ਸੀ ਜਸਵੀਰ ਸਿੰਘ ਜੱਸੀ।
ਅੱਛਾ
ਉਹਦੀ ਡੈਥ ਹੋ ਗਈ। ਡੈਥ ਮਤਲਬ ਉਹਨੇ ਆਤਮ ਹੱਤਿਆ ਕਰੀ ਜਦ ਉਹਦਾ ਇਹ ਸਾਰਾ ਕੁਝ ਵੇਚ ਕੇ ਖਾ ਗਈ। ਉੱਥੋਂ ਭੱਜਿਆ ਹੀ ਹੁਣ ਆ ਗਏ ਨੇ, ਚਾਰ ਪੰਜ ਮਹੀਨੇ ਹੋ ਗਏ। ਆਧਾਰ ਕਾਰਡ ਇੱਥੇ ਤੇ ਫੇਰ ਦੁਬਾਰਾ ਬਣਾ ਲਏ। ਇਹਦਾ ਕੰਮ ਹੀ ਇਹੀ ਆ ਜੀ, ਇਹ ਉੱਥੋਂ ਚੋਰੀਆਂ, ਉਹ ਜਿਹੜੇ ਨਾਲ ਨੇ ਇਹਦੇ, ਇੱਕ ਹਨੀ ਆ, ਇੱਕ ਸਾਨੂੰ, ਬਾਕੀ ਮੇਰੇ ਦੋ ਸਾਲੇ, ਮੇਰੀ ਸੱਸ, ਇਹ ਸਾਰੇ ਉੱਥੋਂ ਚੋਰੀ ਦੇ। ਰਾਤ ਨੂੰ ਮੇਰੀ ਸੱਸ ਨਾਲ ਬਹਿ ਕੇ ਆਉਂਦੀ ਆ ਵੀ ਕੋਈ ਰੋਕੇ ਨਾ। ਉੱਥੋਂ ਚੋਰੀ ਦੇ ਮੋਟਰਸਾਈਕਲ ਲਿਆ ਕੇ ਉਰੇ ਆ ਕੇ ਵੇਚਦੇ ਨੇ।
ਤੁਸੀਂ ਪੁਲਿਸ ਨੂੰ ਦੱਸਿਆ ਨਾ ਇੱਥੇ ਬਾਘੇ ਪੁਰਾਣੇ?
ਪੁਲਿਸ ਨੂੰ ਦੱਸਿਆ ਸਰ, ਪ- ਪ- ਜਦੋਂ ਸ- ਸਰਪੰਚ ਨੇ ਹੀ ਨਹੀਂ ਕੋਈ ਅ, ਅੱਗੇ ਉੱਤਾ ਚੱਕਿਆ ਜੀ, ਫਿਰ ਅਸੀਂ ਪੁਲਿਸ ਨੂੰ ਕੀ ਦੱਸਦੇ? ਪੁਲਿਸ ਨੂੰ ਤਾਂ ਅਸੀਂ ਹੁਣ ਮ- ਦੱਸਣਾ ਚਾਹੁੰਦੇ ਹਾਂ, ਹੁਣ ਸਾਡੀ ਕੋਈ ਸੁਣਵਾਈ ਨਹੀਂ ਸੁਣ ਹੋ ਰਹੀ। ਹੁਣ ਸਾਨੂੰ ਸਤਾਰਾਂ ਦਿਨ ਹੋ ਗਏ। ਅਸੀਂ ਮ- ਮੇਰੀ ਦਰਖਾਸਤ ਦਿੱਤੀ ਐਸ ਐਚ ਓ ਸਾਹਿਬ ਦੇ ਵੀ ਮੇਰੇ ਕੋਲ ਰਿਕਾਰਡਿੰਗ ਆ ਵੀ ਮੈਂ ਮ, ਉਹਨਾਂ ਨੂੰ ਦਿੱਤੀ ਆ ਸੂਚਨਾ ਵੀ ਮੇਰੇ ਘਰ ਵਾਲੀ ਗਾਇਬ ਹੈ।
ਜੀ ਨਹੀਂ, ਜਦੋਂ ਮੋਟਰਸਾਈਕਲ ਫੜੇ ਗਏ ਆ, ਤੁਸੀਂ ਉਦੋਂ ਕੋਈ ਥਾਣੇ?
ਉਦੋਂ ਮ- ਸ- ਸਾਨੂੰ ਸਰਪੰਚ ਨੇ ਇਹ ਗੱਲ ਕਹਿਤੀ ਸੀ ਵੀ ਤੁਸੀਂ ਮ- ਚੱਲ ਇੱਕ ਵਾਰੀ ਗਰੀਬ ਬੰਦਿਆਂ ਨੂੰ ਮਾਫ ਕਰ ਦਿਓ।
ਅੱਛਾ
ਹਾਂਜੀ, ਹੁਣ ਉਹ ਇਹਨਾਂ ਦੀ ਪੂਰੀ ਸਪੋਰਟ ਕਰਦਾ, ਸਾਹਮਣੇ ਆ ਗਿਆ ਜੀ, ਕਹਿੰਦਾ ਮੈਂ ਤੇਰੀ ਸਪੋਰਟ ਨਹੀਂ ਕਰਨੀ। ਹਾਲਾਂਕਿ ਮੈਂ ਉਹਦੇ ਘਰੇ ਮਿੰਨਤ ਵੀ ਕਰਕੇ ਆਇਆ, ਮੈਂ ਕਿਹਾ ਮੈਂ ਗਲਤੀ ਵੀ ਮੰਨ ਲੈਣਾ, ਕੋਈ ਨਹੀਂ, ਜੇ ਮੈਂ ਤੁਹਾਨੂੰ ਕੋਈ ਗਲਤ ਬੋਲਿਆ ਬੋਲਿਆ ਮੈਂ ਕੁਝ ਨਹੀਂ ਜੀ।
ਜੀ।
ਤਿੰਨ ਮ, ਤਿੰਨ ਸਰਪੰਚ ਸੀਗੇ ਜਦੋਂ ਮੋਟਰਸਾਈਕਲ ਕੱਢੇ ਨੇ ਅੰਦਰੋਂ।
ਕਿਹੜੇ ਕਿਹੜੇ ਸਰਪੰਚ ਸੀਗੇ?
ਇੱਕ ਦਰਸ਼ਨ ਸਿੰਘ ਆ, ਉਹ ਬਿਮਾਰ ਪਏ ਨੇ, ਉਹ ਤਾਂ ਬਿਲਕੁਲ ਹੀ ਨਹੀਂ।
ਉਹ ਉਹ ਕਿੱਥੋਂ ਦਾ ਸਰਪੰਚ?
ਉੱਥੇ ਦੇ ਉੱਗੋ ਕਿਆਂ ਦੇ ਹੀ ਹੈ।
ਪੁਰਾਣਾ ਸਾਬਕਾ ਸਰਪੰਚ ਆ।
ਹਾਂਜੀ, ਸਾਬਕਾ ਸਰਪੰਚ।
ਦੂਜਾ ਸਰਪੰਚ?
ਦੂਜਾ ਸਰਪੰਚ ਅ, ਇੱਕ, ਉਹਦਾ ਮੈਂ ਨਾਮ ਨਹੀਂ ਜੀ ਜਾਣਦਾ, ਤੇ ਉਹ ਵੀ ਇੱਥੇ ਦੇ ਹੀ ਸੀ।
ਜੀ। ਤੇ
ਜਾਣਦੇ ਸਾਰੇ ਇਹਨਾਂ ਦੇ ਘਰੇ ਜਾ ਕੇ ਆਏ ਨੇ ਵੀ ਕੁੜੀ ਤੋਰ ਦੋ ਤੁਸੀਂ, ਇਹ ਬੱਚਾ ਰੁਲਦਾ।
ਅੱਛਾ ਜੀ।
ਇਹਨਾਂ ਨੇ, ਮੇਰੀ ਸੱਸ ਨੇ ਕੁਝ ਨਹੀਂ ਕਿਹਾ ਜੀ, ਬਸ ਇਹਦਾ ਕੰਮ ਹੀ ਇਹ ਆ। ਅੱਜ ਇੱਥੋਂ ਛਡਾਇਆ ਇਹਨੇ, ਛਡਾ ਕੇ ਦਸ ਬਾਰਾਂ ਹਜ਼ਾਰ ਚ ਹੋਰ ਕਿਤੇ ਵੇਚ ਦਿੰਦੀ ਆ। ਇਹਨਾਂ ਦੇ ਗੁਆਂਢੋਂ ਦੋ ਕੁੜੀਆਂ ਕੱਢੀਆਂ, ਇੱਕ ਤਾਂ ਅਸੀਂ ਵਾਪਸ ਲਿਆਏ ਦੋਨੇ ਭਰਾ ਚੇਅਰਮੈਨ ਦੇ ਨਾਲ, ਮੇਰੇ ਸਾਲਾ ਲੈ ਕੇ ਆਏ, ਦੂਜੀ ਨੂੰ ਕੱਢ ਕੇ ਲੈ ਕੇ ਗਏ, ਉਹਨੂੰ ਉੱਥੇ ਦਸ ਹਜ਼ਾਰ ਰੁਪਏ ਚ ਇਹਨਾਂ ਨੇ ਵੇਚਿਆ।
ਅੱਛਾ
ਇੱਕ ਦਾ ਨਾਂ ਲਾਡੋ ਸੀ, ਇੱਕ ਦਾ ਨਾਂ ਨਿੱਕੋ।
ਅੱਛਾ।
ਮੇਰੇ ਸਾਲੇ ਦਾ ਵੀ ਇਹੀ ਕੰਮ ਆ ਜੀ। ਇਹ ਸਾਰੇ ਇਹ ਚੋਰ ਮ- ਮੰਡਲੀ ਇਕੱਠੀ ਹੋਈ ਆ। ਜੇ ਪ੍ਰਸ਼ਾਸਨ ਮੇ- ਸਾਡੀ ਮਦਦ ਕਰੇ ਨਾ, ਅਸੀਂ ਇਹਨਾਂ ਦੀ ਮਦਦ ਕਰਕੇ ਇਹਨਾਂ ਤੋਂ ਸਾਰਾ ਕੁਝ ਬਰਾਮਦ ਹੋਊਗਾ ਜੀ।
ਹੁਣ ਕਿੱਥੇ ਉਹ? ਜੀ
ਹਾਂਜੀ, ਬਸ ਅਸੀਂ ਸਾਬਤ ਕਰਾਂਗੇ ਇਹ ਗੱਲ, ਸਾਰਾ ਕੁਝ ਇਹਨਾਂ ਤੋਂ ਬਰਾਮਦ ਹੋਏਗਾ ਜੇ ਪ੍ਰਸ਼ਾਸਨ ਸਾਡੇ ਨਾਲ ਖੜੇਗਾ।
ਜੀ।
ਚੋਰੀ ਵੀ ਬਰਾਮਦ ਹੋ ਗਈ, ਇਹਦੇ ਧੰਦੇ ਵੀ ਬਰਾਮਦ ਹੋਣਗੇ ਜਨਾਨੀ ਦੇ, ਮੇਰੀ ਸੱਸ ਦੇ।
ਧੰਦਾ ਇੱਥੇ ਵੀ ਜਦੋਂ ਬਾਗੀ ਇੱਥੇ ਰਹੀ, ਉਦੋਂ ਵੀ ਕਰਦੀ ਰਹੀ ਹੈ ਇਹ?
ਇੱਥੇ ਵੀ ਇਹਦਾ ਇਹੀ ਗੱਲ ਆ, ਇੱਥੋਂ ਲਿਜਾ ਕੇ ਕਰਦੀ ਲੁਧਿਆਣੇ ਹੀ ਆ ਇਹ, ਇੱਥੋਂ ਪੱਟ ਕੇ ਲੈ ਜਾਂਦੀ ਆ ਬਸ।
ਅੱਛਾ।
ਹੁਣ ਜਿਵੇਂ ਇਹਨਾਂ ਦੇ ਘਰ ਵਾਲੀ ਨੂੰ ਪੱਟ ਕੇ ਲੈ ਗਈ, ਕਿਸੇ ਹੋਰ ਦੇ ਤੌਰ ਤਾਂ ਉਹਨੂੰ ਧੰਦੇ ਲਾਇਆ ਹੋਇਆ। ਹੁਣ ਜਿਵੇਂ ਮੇਰੇ ਘਰ ਵਾਲੀ ਸਤਾਰਾਂ ਦਿਨ ਹੋ ਗਏ, ਹੁਣ ਮੈਨੂੰ ਇਹੀ ਡਰ ਹੈ ਜੀ ਮੇਰੇ ਘਰ ਵਾਲੀ ਨੂੰ ਨਾ ਇਹ ਕੰਮ ਲਾ ਦੇਵੇ। ਮੈਂ ਅਸੀਂ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਆ ਵੀ ਸਾਡੀਆਂ ਘਰ ਵਾਲੀਆਂ ਸਾਡੇ ਬੱਚਿਆਂ 'ਚ ਭੇਜੀਆਂ ਜਾਣ।
ਬਸ।
ਪ੍ਰਸ਼ਾਸਨ ਕੀ ਕਹਿ ਰਿਹਾ ਤੁਹਾਨੂੰ?
ਪ੍ਰਸ਼ਾਸਨ ਨੇ ਸਾਨੂੰ ਕੋਈ ਹਜੇ ਤੱਕ ਕੋਈ ਰੈਪ ਉਹ ਨਹੀਂ ਦਿੱਤੀ।
ਹੁਣ ਮੰਗ ਤੁਸੀਂ ਪ੍ਰਸ਼ਾਸਨ ਤੋਂ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ, ਮੇਰੀ ਸੱਸ ਤੇ ਸਾਲਿਆਂ ਤੇ ਜਿਹੜੇ ਨਾਲ ਚੋਰ ਨੇ ਇਹਨਾਂ ਤੇ ਕਾਰਵਾਈ ਹੋਵੇ ਤੇ ਮੇਰੇ ਮ- ਮ- ਬੱਚੇ ਦੀ ਇਹਦੀ ਮਾਂ ਤੇ ਇਹਨਾਂ ਦੇ ਘਰ ਵਾਲੀ ਇਹਨਾਂ ਦੇ ਬੱਚਿਆਂ 'ਚ ਆਵੇ। ਅਸੀਂ ਉਹੀ ਮੰਗ ਕਰਦੇ ਹਾਂ ਜੀ, ਅਸੀਂ ਹੋਰ ਕੁਝ ਨਹੀਂ ਮੰਗ ਕਰਦੇ।
ਹੁਣ ਤੁਹਾਨੂੰ ਪਤਾ ਜਿਹੜਾ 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 ਤੁਸੀਂ ਇਲਜ਼ਾਮ ਲਾ ਰਹੇ ਹੋ ਦੇਹ ਵਪਾਰ ਵਾਲਾ, ਵੱਡਾ ਇਲਜ਼ਾਮ ਆਪਾਂ ਤੁਸੀਂ ਲਾ ਸਕਦੇ ਹੋ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਹਾਂਜੀ ਹਾਂਜੀ, ਉਹ ਸਾਰਾ ਕੁਝ ਜਦੋਂ ਇੱਕ ਵੀ ਚੱਕ ਲਿਆ ਇਹਨਾਂ ਚੋਂ, ਸਾਰਾ ਕੁਝ ਹੀ ਸਾਬਤ ਹੋ ਜਾਏਗਾ ਜੀ ਸਾਬਤ।
ਬਾਈ ਜੀ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਮੰਗ ਕਰੇ ਆਪਣੇ ਘਰੇ ਆ ਜਾਵੇ, ਘਰੇ ਬੈਠੇ ਆ ਕਰਾਉਣ, ਠੀਕ ਹੈ ਜੀ।
ਅੱਛਾ, ਓਕੇ। ਤੁਹਾਡੀ ਕੋਈ ਗੱਲ-ਗੁੱਲ ਹੁੰਦੀ ਫੋਨ ਤੇ?
ਆਪਣਾ ਹੋਰ ਨਹੀਂ, ਆਪਾਂ ਨਹੀਂ ਗੱਲ।
ਤੁਹਾਡੀ ਗੱਲ ਹੁੰਦੀ ਫੋਨ ਤੇ?
ਨਹੀਂ ਜੀ, ਮੇਰੀ ਕੋਈ ਗੱਲ ਨਹੀਂ, ਸਤਾਰਾਂ ਅਠਾਰਾਂ ਦਿਨ ਤੋਂ ਕੋਈ ਗੱਲ ਨਹੀਂ ਹੋਈ।
ਫੋਨ ਬੰਦ ਆ ਜਾਂ ਕੀ ਆ?
ਫੋਨ ਤਾਂ ਮੇਰੇ ਘਰੇ ਹੀ ਆ ਜੀ, ਸਾਡੇ ਕੋਲ ਹੀ ਆ।
ਅੱਛਾ,
ਉਹਨਾਂ ਨੂੰ ਮੈਂ ਫੋਨ ਕਰਿਆ ਸੀ, ਉਹਨਾਂ ਨੇ ਫੋਨ ਤੇ ਸਾਡੀ ਗੱਲ ਨਹੀਂ ਕਰਿਆ, ਫੋਨ ਬੰਦ ਕਰਤੇ।
ਤੁਸੀਂ ਫਿਰ ਸੱਸ ਨੂੰ ਮਿਲਣ ਨਹੀਂ ਗਏ ਉੱਥੇ, ਸੱਸ ਨੂੰ ਪੁੱਛਣ?
ਸੱਸ ਨੂੰ ਮੈਂ ਮੈਂ ਘਰੇ ਗਿਆ ਜੀ, ਉਹਨਾਂ ਨੇ ਮੇਰੇ ਸਾਡੇ ਸਾਹਮਣੇ ਹੀ ਨਹੀਂ ਹੋਇਆ ਕੋਈ। ਪੰਦਰਾਂ ਦਿਨ ਲੁਕੇ ਹੀ ਰਹੇ ਨੇ, ਘਰ ਵਾਲੀ ਨੂੰ ਵੀ ਲੁਕੋਈ ਰੱਖਿਆ, ਕਦੇ ਕਿਸੇ ਹਸਪਤਾਲ ਲੈ ਗਿਆ। ਮੈਂ ਤਾਂ ਸਾਰੇ ਹਸਪਤਾਲ ਵੀ ਲੱਭ ਲਏ ਜੀ ਉਰੇ ਜਿੰਨੇ ਨੇ ਅਹ, ਆਪਣੇ ਬਾਘੇ ਪੁਰਾਣੇ ਦੇ।
ਜੀ।
ਫੇਰ ਕਹਿੰਦੇ ਮੋਗੇ ਗਈ ਆ, ਮੋਗੇ ਗਏ ਤੇ ਮੈਂ ਕਹਿੰਦੇ ਜੀ ਉਹਦੇ ਇੱਥੇ ਸੱਟ ਲੱਗੀ ਹੋਈ ਆ, ਆਪਰੇਸ਼ਨ ਕਰਨਾ। ਮੈਂ ਤਾਂ ਸਭ ਨੂੰ ਕਿਹਾ, ਮੈਂ ਕਿਹਾ ਜੀ ਮੈਂ ਆਪਰੇਸ਼ਨ ਦਾ ਜਿਹੜਾ ਖਰਚ ਹੋਊ ਮੈਂ ਕਰੂੰ। ਜੇ ਸੱਟ ਲੱਗੀ ਆ, ਉਹ ਮ- ਕਿਤੇ ਮੇਰੇ ਕੋਲੋਂ ਤਾਂ ਗਈ ਆ ਫੈਕਟਰੀ, ਧਾਗਾ ਫੈਕਟਰੀ ਗਈ ਆ, ਤੇ ਜੇ ਬੱਸ ਚੋਂ ਗਿਰ ਵੀ ਗਈ ਸੱਟ ਤਾਂ ਉੱਥੇ ਵੀ ਲੱਗ ਸਕਦੀ ਆ। ਮੈਨੂੰ ਮ- ਅ, ਜਗਤਾਰ ਸਿੰਘ ਕਹਿੰਦਾ ਜੀ ਸੱਟ ਤੂੰ ਮਾਰੀ ਆ ਉਹਦੇ। ਮੈਂ ਕਿਹਾ ਜੀ ਜਗਤਾਰ ਸਿੰਘ ਐਸਆਈ, ਜਿਹਦੇ ਕੋਲੇ ਮੈਂ ਰਿਪੋਰਟ ਦਿੱਤੀ ਸੀ।
ਜਗਤਾਰ ਸਿੰਘ, ਜਗਤਾਰ ਸਿੰਘ ਕੌਣ? ਅੱਛਾ ਜੀ, ਅੱਛਾ ਜੀ।
ਤੇ ਮੇਰੀ ਕੋਈ ਸੁਣਵਾਈ ਕੋਈ ਨਹੀਂ ਜੀ।
ਬਿਲਕੁਲ।
ਬੱਸ ਚੋਂ ਵੀ ਗਿਰ ਕੇ ਸੱਟ ਲੱਗ ਸਕਦੀ ਹੈ ਜਦ ਤੂੰ ਧਾਗਾ ਫੈਕਟਰੀ ਗਈ ਆ। ਮੈਨੂੰ ਕਿਸੇ ਨੇ ਕਿਹਾ ਵੀ ਬੱਸ ਚੋਂ ਗਿਰੀ ਹੈ।
ਸੁਣਵਾਈ ਤੁਹਾਡੀ ਕੋਈ ਨਹੀਂ ਹੋ ਰਹੀ?
ਸੁਣਵਾਈ ਕੋਈ ਨਹੀਂ ਜੀ, ਇੱਕ ਪੈਸੇ ਦੀ ਸੁਣਵਾਈ ਨਹੀਂ ਹੋਈ।
ਹੋਰ ਕੁਛ ਕਹਿਣਾ ਚਾਹੁੰਦੇ?
ਹੋਰ ਜੀ ਮੈਂ ਤਾਂ ਇਹ ਕਹਿਣਾ ਜੀ, ਬਸ ਸਾਡੀਆਂ ਘਰ ਵਾਲੀਆਂ ਸਾਡੇ ਮ, ਘਰੇ ਆਉਣੀਆਂ ਚਾਹੀਦੀਆਂ, ਮੇਰੀ ਸੱਸ ਤੇ ਮੇਰੇ ਸਾਲਿਆਂ ਤੇ ਮ, ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ। ਇਹ ਜਿਹੜਾ ਪਰਿਵਾਰ ਆ, ਇਹ ਪਹੁੰਚਿਆ ਦੋਨੇ ਬਾਈ ਹੁਣੀ, ਇੱਕ ਉਹਨਾਂ ਦਾ ਸਾਡੂ ਆ, ਸਾਡੇ ਕੋਲ ਇਹਨਾਂ ਨੇ ਪਹੁੰਚ ਕੀਤੀ ਆ। ਜਿਹੜੀ ਇਹਦੀ ਸੱਸ ਆ, ਇਹਨਾਂ ਨੇ ਇਲਜ਼ਾਮ ਲਗਾਏ ਆ ਕਿ ਉਹ ਗਲਤ ਧੰਦਾ ਕਰਦੀ ਆ, ਦੇਹ ਵਪਾਰ ਦਾ ਕੰਮ ਕਰਦੀ ਆ, ਜਿਹਦੇ ਕਰਕੇ ਉਹ ਕਹਿੰਦੇ ਸਾਨੂੰ ਡਰ ਆ ਕਿ ਜਿਹੜਾ ਉਹ ਚੋਰੀਆਂ ਵੀ ਕਰਦੇ ਆ ਨਾਲ। ਉਹਨਾਂ ਨੇ ਇਹ ਵੀ ਵੱਡੇ ਇਲਜ਼ਾਮ ਲਾਏ ਆ, ਚੋਰੀਆਂ ਵੀ ਕਰਦੇ ਆ, ਦਾਰੂ ਵੀ ਵੇਚਦੇ ਆ, ਤੇ ਉਹ ਕਹਿੰਦੇ ਵੀ ਸਾਰਾ ਜਿਹੜਾ ਹੈ ਗਲਤ ਆ ਜਿਹੜੀਆਂ ਇਨਵੋਲਵਮੈਂਟ ਆ ਉਹਨਾਂ ਦੀ।
ਦਾਰੂ ਵੀ ਵੇਚਦੇ ਆ ਜੀ, ਗੋਲੀਆਂ ਵੀ ਵੇਚਦੇ।
ਪਰ ਉਹ ਕਹਿੰਦੇ ਪ੍ਰਸ਼ਾਸਨ ਕਾਰਵਾਈ ਕਰੇ, ਜੇ ਪ੍ਰਸ਼ਾਸਨ ਨੂੰ ਕਾਰਵਾਈ ਕਰੇ ਤਾਂ ਉਹਨਾਂ ਕੋਲੋਂ ਬਹੁਤ ਕੁਛ ਨਿਕਲ ਸਕਦਾ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਪ੍ਰਸ਼ਾਸਨ ਕੀ ਕਾਰਵਾਈ ਕਰਦਾ, ਕਿ ਇਹਨਾਂ ਦੀਆਂ ਘਰ ਵਾਲੀਆਂ ਨੂੰ ਵਾਪਸ ਲਿਆਉਣ 'ਚ ਕਿਤੇ ਨਾ ਕਿਤੇ ਪ੍ਰਸ਼ਾਸਨ ਕਾਮਯਾਬ ਹੁੰਦਾ, ਕਿਉਂਕਿ ਇੱਕ ਸਰਪੰਚ ਦੇ ਉੱਤੇ ਵੀ ਜਿਹੜੇ ਵੱਡੇ ਇਲਜ਼ਾਮ ਆ ਉਹ ਲਾਏ ਗਏ ਨੇ। ਕੋਸ਼ਿਸ਼ ਕਰਾਂਗੇ ਕਿ ਸਰਪੰਚ ਨਾਲ ਵੀ ਜਿਹੜੀ ਗੱਲਬਾਤ ਕਰੀਏ ਤਾਂ ਕਿ ਜਿਹੜੀ ਇਹ ਇਲਜ਼ਾਮ ਆ ਜਿਹੜੇ ਉਹਨਾਂ ਦੇ ਉੱਤੇ ਲੱਗੇ ਆ, ਇਹਨਾਂ ਦੀ ਜਿਹੜੀ ਸੱਚਾਈ ਦਾ ਪਤਾ ਲੱਗ ਸਕੇ ਵੀ ਕੀ ਇਹ ਸੱਚਾਈ ਆ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਕੀ ਇਹ ਇਹਨਾਂ ਨਿਚਾੜ ਨਿਕਲਦਾ।
ਵਿਆਹ ਵੀ ਕਰਾਉਂਦੀ ਰਹੀ ਆ ਜੀ ਇੱਕ ਰਾਤ ਦੀ।
ਕੈਮਰਾਮੈਨ ਮਨਪ੍ਰੀਤ ਦੇ ਨਾਲ ਜਗਤਾਰ ਸਿੰਘ ਸਰਾਂ, heaven India TV, Bagha Purana.
ਗੱਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਸਰਪੰਚ ਬੋਲਦੇ ਹੋ ਵੀਰਭਾਨ ਜੀ?
ਹਾਂਜੀ ਬਾਈ।
ਬਾਈ ਮੈਂ ਜਗਤਾਰ ਸਿੰਘ ਸਰਾਂ ਬੋਲਦਾ, ਪੱਤਰਕਾਰ heaven India Tv ਤੋਂ।
ਜੀ ਜੀ ਬਾਈ।
ਬਾਈ ਇੱਕ ਨਾ ਤੁਹਾਡਾ ਪੱਖ ਲੈਣਾ ਸੀ ਇੱਕ ਗੱਲ ਦੇ ਵਿੱਚ। ਤੁਹਾਡੇ ਨਾ ਪਿੰਡ ਦਾ ਇੱਕ ਬੰਦਾ ਕੋਈ ਸਰਜੀਤ ਸਿੰਘ ਆ।
ਕੌਣ ਜੀ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ?
ਹਾਂਜੀ।
ਅੱਛਾ ਜੀ।
ਉਹਦੀ ਨਾ ਘਰ ਵਾਲੀ ਪਤਾ ਨਹੀਂ ਭੱਜ ਭੱਜ ਕੇ ਗਈ ਆ ਤੇ ਉਹਨਾਂ ਨੇ ਨਾ ਇਲਜ਼ਾਮ ਲਾਇਆ ਤੁਹਾਡੇ ਤੇ ਵੀ ਕੁਛ ਟਾਈਮ ਪਹਿਲਾਂ ਤਿੰਨ ਮੋਟਰਸਾਈਕਲ ਫੜੇ ਗਏ ਸੀਗੇ, ਤਿੰਨ, ਇੱਕ ਗੁੱਗੂ ਪੰਚਾਇਤ ਮੈਂਬਰ ਦੇ ਘਰੋਂ, ਤੇ ਉਸ ਉਸ ਟਾਈਮ ਵੀ ਸਰਪੰਚ ਨੇ ਕਹਿ ਕੇ ਮਾਮਲਾ ਰਫਾ ਦਫਾ ਕਰਵਾਤਾ ਸੀ।
ਹਾਂਜੀ, ਅੱਛਾ ਜੀ। ਅੱਛਾ ਜੀ।
ਉਹਨੇ ਖਬਰ ਦੇ ਵਿੱਚ ਬੋਲਿਆ ਤੇ ਉਹ ਤੁਹਾਡਾ ਅਸੀਂ ਪੱਖ ਹੀ ਲੈਣਾ ਵੀ ਉਹ 'ਚ ਕੀ ਸੱਚਾਈ ਸੀ, ਕੀ ਗੱਲ ਸੀ।
ਇਹ ਨਾ ਬਈ ਪਹਿਲਾਂ ਇਹਨਾਂ ਦਾ ਅਹ, ਦੂਜਾ ਕੁੜੀ ਨਾਲ, ਜਿਹੜੀ ਕੁੜੀ ਸਾਡੇ ਉੱਗੋ ਕਿਆਂ ਦੀ ਕੁੜੀ ਆ, ਉਹ ਹੁਣ ਉੱਗੋ ਕਿਆਂ ਦੀ ਨਹੀਂ, ਨੱਥੋ ਕਿਆਂ ਦਾ ਪਰਿਵਾਰ ਸੀ, ਉੱਗੋ ਕੀ ਰਹਿੰਦਾ ਸੀ।
ਓਕੇ ਜੀ।
ਉੱਗੋ ਕਿਆਂ ਤੋਂ ਵਾਪਸ ਨੱਥੋ ਕੀ ਆ ਗਏ ਉਹ।
ਓਕੇ ਜੀ।
ਤੇ ਨੱਥੋ ਕੀ ਆ ਕੇ ਵੋਟਾਂ ਵੀ ਇੱਥੋਂ ਦੀਆਂ ਸਾਰੀਆਂ। ਇਹ ਜਿਹੜੀ ਕੁੜੀ ਨਾਲ ਇਹਦੀ ਲਵ ਮੈਰਿਜ ਆ, ਪਤਾ ਨਹੀਂ ਕੀ ਚੀਜ਼ ਹੈ, ਇਹਦੇ ਨਾਲ ਹੋਈ ਵੀ ਹੈ।
ਅੱਛਾ ਜੀ।
ਪਹਿਲਾਂ ਕਿਤੇ ਹੋਰ ਵਿਆਹੀ ਸੀ ਕੁੜੀ, ਫੇਰ ਇਹਨੇ ਪਤਾ ਨਹੀਂ ਕਿਵੇਂ ਕਰ ਕਰਾ ਕੇ ਇਹ ਵਾਪਸ ਇਹ ਉਹਦੇ ਨਾਲ ਵਿਆਹ ਕਰਾ ਗਿਆ।
ਓਕੇ।
ਪਤਾ ਨਹੀਂ ਜਿਹੜਾ ਮਸਲਾ ਸੁਣਿਆ ਸੀ। ਤੇ ਉਸ ਤੋਂ ਬਾਅਦ ਕਿਉਂਕਿ ਅਹ, ਉਸ ਤੋਂ ਬਾਅਦ ਇਹਨਾਂ ਦੀ ਲੜਾਈ ਝਗੜਾ ਕਾਫੀ ਹੁੰਦਾ ਰਹਿੰਦਾ, ਜਿਹੜੇ ਹਿਸਾਬ ਨਾਲ ਸੁਣਿਆ ਮੈਂ।
ਓਕੇ। ਓਕੇ।
ਉਦੋਂ ਕੁੱਟਮਾਰ ਹੋਈ ਵਾਹਵਾ ਇਹਨਾਂ ਦਾ ਘਰੋਂ, ਇਹ ਉਹ ਆਪਦੇ ਘਰੇ ਜਾਂਦੀ ਨਹੀਂ ਸੀ, ਇਹ ਲ- ਲੈਂਦਾ ਸੀ ਜ਼ਬਰਦਸਤੀ। ਫਿਰ ਇਹਨੇ ਆਪਦੀਆਂ ਭੈਣਾਂ ਭੂਣਾਂ ਸੱਦੀਆਂ ਤੇ ਉਦੋਂ ਪੰਚਾਇਤ ਬਣੀ ਬਣੀ ਸੀ।
ਓਕੇ, ਠੀਕ ਹੈ ਜੀ।
ਤੇ
ਜਿਹੜੀ ਜਿਹੜੀ ਮੋਟਰਸਾਈਕਲ ਵਾਲੀ ਗੱਲ ਆ, ਉਹ 'ਚ ਕੀ ਸੱਚਾਈ ਆ ਬਈ?
ਆ ਉਹਦੇ ਚ ਮੈਂ ਦੱਸਦਾ, ਮੈਨੂੰ ਕਹਿੰਦਾ ਵੀ ਇਹ ਦ- ਇਹ ਉਹਨਾਂ ਨੂੰ ਤਾਂ ਕਹਿੰਦਾ ਵੀ ਵੇਖ ਲੈ ਬਈ, ਮੈਂ ਇਹਨਾਂ ਨਾਲ ਵਿਆਹ ਤੇ ਕੁੜੀ ਹੁਣ ਆਉਂਦੀ ਨਹੀਂ, ਇਹਨਾਂ ਨੇ ਮੋਟਰਸਾਈਕਲ ਚੋਰੀ ਕੀਤਾ ਸੀਗਾ ਤੇ ਇਹ ਮੈਂ ਤਾਂ ਮੈਨੂੰ ਪਤਾ ਹੈ ਉਹਨਾਂ ਦੇ ਘਰੇ ਖੜਾ ਤੇ ਮੈਂ ਇਹਨੂੰ ਪ- ਚੁਕਾ ਦੇਣਾ ਉਹਦੇ ਚ। ਮੈਂ ਕਿਹਾ ਵੀ ਮੈਨੂੰ ਇਹ ਚੀਜ਼ ਦਾ ਤਾਂ ਪਤਾ ਨਹੀਂ, ਤੇ ਮੋਟਰਸਾਈਕਲ ਆਉਣ ਚ ਇਹਨੂੰ ਸਾਰਾ ਪਤਾ, ਉਹ ਚੀਜ਼ ਦਾ ਕਹਾਣੀ ਦਾ ਇਹਨੂੰ ਹੀ ਪਤਾ, ਪਤਾ ਤਾਂ ਬਾਕੀ ਵੀ ਨਹੀਂ।
ਓਕੇ। ਠੀਕ।
ਤੇ ਕੋਈ ਮੋਟਰਸਾਈਕਲ ਉਹਨਾਂ ਦੇ ਘਰੇ ਖੜਾ ਸੀਗਾ ਤੇ ਉਹ ਅ, ਮੁੰਡਿਆਂ ਨੇ ਕਿਤੇ ਲਾਤਾ ਮੈਂਬਰ ਦੇ ਘਰੇ, ਉਹ ਤਾਂ ਮੈਂ ਵੀ ਦੇਖਿਆ, ਆਪਾਂ ਨੂੰ ਝੂਠ ਮਾਰਨ ਵਾਲੀ ਤਾਂ ਕਿਹੜੀ ਗੱਲ ਹੈ।
ਜੀ।
ਤੇ ਉੱਥੋਂ ਪਰ ਮੋਟਰਸਾਈਕਲ ਇਹਨਾਂ ਨੇ ਪਤਾ ਨਹੀਂ ਕਿਵੇਂ ਵੀ ਉੱਥੇ ਚੁਕਾਤਾ ਵਾਪਸ।
ਓਕੇ।
ਸਾਡਾ ਮੁੱਦਾ ਸੀਗਾ ਕੁੜੀ ਵਸਾਉਣ ਵਾਲਾ, ਸਾਨੂੰ ਮੋਟਰਸਾਈਕਲ ਦਾ ਮੁੱਦਾ ਨਹੀਂ ਸੀ ਸਾਡੇ ਕੋਲ ਕੋਈ। ਇਹਦਾ ਮੋਟਰਸਾਈਕਲ ਦੀ ਧਮਕੀ ਸੀ ਇਹਦੀ ਵੀ ਇਹ ਚੋਰੀ ਕਰਦਾ ਮੇਰੇ ਥਰੂ ਆ, ਮੈਂ ਇਹਨੂੰ ਛਡਾਇਆ ਸੀ, ਮੈਂ ਵੀ ਮੈਂ ਇਹਨਾਂ ਨੂੰ ਫਸਾ ਵੀ ਸਕਦਾ।
ਠੀਕ ਹੈ, ਠੀਕ ਹੈ ਜੀ।
ਤੇ ਉਹ ਕਰ ਕਰਾ ਕੇ ਅਸੀਂ ਜ਼ੋਰ ਪਾ ਕੇ ਕੁੜੀ ਤੋਰਤੀ ਸੀ ਇਹਦੇ ਨਾਲ ਵੀ ਚਲੋ ਭਾਈ ਵੀ ਤੁਸੀਂ ਮੌਕਾ ਦਿਓ, ਕੋਈ ਨਹੀਂ, ਜਦੋਂ ਲੜਾਈ ਅਹ ਹਨਾ ਹੁੰਦੀ ਰਹਿੰਦੀ ਹੈ ਪਰਿਵਾਰਾਂ ਦੀ, ਮੀਆਂ ਬੀਬੀ ਦੀ ਲੜਾਈ ਹੁੰਦੀ ਹੈ ਹਨਾ ਬਈ।
ਠੀਕ ਹੈ ਬਾਈ। ਜੀ ਬਿਲਕੁਲ। ਜੀ ਜੀ।
ਤੇ ਅਸੀਂ ਉਹ ਮੁੱਦਾ ਚਲੋ ਮੈਂਬਰ ਸੀਗੇ, ਹੋਰ ਵੀ ਸੀ, ਪਿੰਡ ਦੇ ਬੰਦੇ ਵੀ ਸੀ, ਤੇ ਉਹ ਕੁੜੀ ਅਸੀਂ ਤੋਰਤੀ ਵੀ ਕਿਹਾ ਕੋਈ ਸਾਡੇ ਆਖੇ ਇੱਕ ਮੌਕਾ ਦੇ ਦਿਓ।
ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ ਬਾਈ ਸ਼ਾਬਾਸ਼।
ਕੁੜੀ ਤੋਰਤੀ ਆ ਹਨਾ ਜੀ।
ਠੀਕ।
ਸੁਣੋ ਜੀ ਇੱਕ ਮਿੰਟ, ਉਸ ਤੋਂ ਬਾਅਦ ਹੁਣ ਥੋੜੇ ਦਿਨ ਪਹਿਲਾਂ ਜਦੋਂ ਲੜਾਈ ਹੋਈ ਹੈ ਤੇ ਇਹਨੇ ਮੈਂ ਕੀ ਕੀਤਾ, ਮੇਰੇ ਕੋਲੇ ਮੈਂ ਸ਼ਾਪ ਤੇ ਬੈਠਾ ਸੀ, ਮੇਰੀ ਸ਼ਾਪ ਵੀ ਆਪਣੀ ਕਰਿਆਨੇ ਦੀ, ਤੇ ਮੇਰੇ ਕੋਲ ਮੈਨੂੰ ਕਹਿੰਦਾ ਵੀ ਬਈ ਮੈਂ ਮੈਡਮ ਹੈਗੇ ਆ।
ਠੀਕ ਹੈ ਜੀ।
ਮੈਂ ਕਿਹਾ ਵੀ ਤੁਸੀਂ ਗੱਲ ਦੱਸੋ ਮੈਡਮ ਕੀ ਹੈ, ਮੈਡਮ ਘਰੇ ਆ।
ਹਾਂਜੀ। ਹਾਂਜੀ।
ਤੇ ਕਹਿੰਦਾ ਯਾਰ ਉਹ ਮੇਰੇ ਗੁਆਂਢ ਇਹਨਾਂ ਨੇ ਇੱਕ ਦੁਕਾਨ ਕਿਰਾਏ ਤੇ ਲੈ ਕੇ ਤੇ ਇਹਨਾਂ ਨੇ ਮੀਆਂ ਬੀਬੀ ਨੇ ਉਹ ਥੋੜੇ ਜਿਹਾ ਸਮਾਨ ਪਾ ਕੇ ਤੇ ਬਿਠਾਈ ਸੀ ਕੁੜੀ ਉਹ।
ਓਕੇ ਜੀ।
ਤੇ ਉਹ ਕੁੜੀ ਰਾਤ ਨੂੰ ਧਾਗਾ ਫੈਕਟਰੀ ਵੀ ਜਾਂਦੀ ਹੈ।
ਠੀਕ ਹੈ ਜੀ।
ਅਹ ਤੇ ਧਾਗਾ ਫੈਕਟਰੀ ਜਾਂਦੀ ਤੇ ਇਹ ਕਹਿੰਦਾ, ਮੈਂ ਕਿਹਾ ਗੱਲ ਦੱਸ ਬਈ। ਕਹਿੰਦਾ ਗੱਲ ਇਹ ਆ ਵੀ ਯਾਰ ਕੁੜੀ ਨਾ ਦੁਕਾਨ ਨਹੀਂ ਖੋਲਦੀ ਗੀ, ਤੇ ਮੈਡਮ ਨੂੰ ਕਹਿ ਵੀ ਮੈਡਮ ਫੋਨ ਲਾਵੇ।
ਠੀਕ ਹੈ ਜੀ।
ਮੈਂ ਕਿਹਾ ਗੱਲ ਸੁਣ ਬਈ, ਇਹ ਦੁਕਾਨਦਾਰੀ ਦਾ ਮੁੱਦਾ ਤੁਹਾਡਾ ਆਪਦਾ, ਇਸ ਇਸ ਤਾਂ ਸਾਡਾ ਪੰਚਾਇਤੀ ਮੁੱਦਾ ਹੀ ਨਹੀਂ ਕੋਈ।
ਹਾਂਜੀ ਬਿਲਕੁਲ ਬਾਈ, ਹਾਂਜੀ।
ਖੋਲੇ ਨਾ ਖੋਲੇ, ਮੈਨੂੰ ਉਹਦੇ 'ਚ ਕੋਈ ਚੱਕਰ ਨਹੀਂ। ਹਾਂ ਜੋ ਬਾਹਲਾ ਕਹਿੰਦਾ ਮੈਂ ਕਹਿ ਦੂੰਗਾ ਯਾਰ ਮੈਡਮ ਨੂੰ ਕਹਿ ਦੂੰਗਾ ਕੋਈ ਨਹੀਂ ਫੋਨ, ਪਰ ਕੋਈ ਮੁੱਦਾ ਨਹੀਂ ਸਾਡਾ ਹਨਾ ਬਈ।
ਹਾਂਜੀ। ਓਕੇ, ਠੀਕ ਹੈ ਜੀ।
ਉਹ ਤਾਂ ਜੋ ਤੁਹਾਡਾ ਕਰਨ ਕਰੋ, ਖੋਲੋਗੇ ਤਾਂ ਦੋ ਪੈਸੇ ਆ ਜਾਣਗੇ, ਨਹੀਂ ਤਾਂ ਬੰਦ ਰਹੂਗੀ।
ਬਿਲਕੁਲ ਜੀ।
ਤੇ ਅੱਛਾ ਕੁੜੀ ਇਹਨੇ ਕੀ ਕੀਤਾ, ਸ਼ਾਮ ਨੂੰ ਉੱਠ ਗਿਆ ਮੈਨੂੰ ਕਹਿ ਕੇ, ਤੇ ਰਾਤ ਨੂੰ ਇਹਨਾਂ ਦੀ ਘਰੇ ਕੋਈ ਲੜਾਈ ਹੋਈ।
ਜੀ। ਜੀ।
ਲੜਾਈ ਕੀ ਹੋਈ, ਲੜਾਈ ਇਹਨੇ ਕੁੱਟੀ ਕਾਟੀ ਕੁੜੀ, ਬਹੁਤ ਜ਼ਿਆਦਾ ਕੁੱਟੀ ਇਹਨੇ ਕੁੜੀ।
ਜੀ।
ਇਹਨੇ ਜਿੰਨ- ਉਹਨੂੰ ਬੰਦ ਕਰਤਾ, ਜਿਹੜੇ ਹਿਸਾਬ ਨਾਲ ਦੱਸਣ ਮੁਤਾਬਕ, ਮੈਂ ਨਹੀਂ ਗਿਆ, ਮੈਂ ਦੱਸਦਾ।
ਜੀ। ਜੀ।
ਇਹ ਜਦੋਂ ਅਗਲੇ ਦਿਨ ਚੌਵੀ ਘੰਟਿਆਂ ਬਾਅਦ ਸ਼ਾਮ ਨੂੰ ਕੁੜੀ ਨੇ ਅੱਠ ਵਜੇ ਬੱਸ ਫੜਨੀ ਸੀ ਅਹ ਇਹਦੀ ਧਾਗਾ ਫੈਕਟਰੀ ਦੀ, ਤੇ ਜਿਹੜੀ ਦੂਜੀ ਬੁੜੀ ਨਾਲ ਜਾਂਦੀ ਆ ਉਹ ਬੁੜੀ ਵੀ ਤੇ ਇਹਦੀ ਮਾਂ ਜਦੋਂ ਆਈਆਂ, ਮਾਂ ਕਹਿੰਦੀ ਵੀ ਮੈਂ ਇਹਨੂੰ ਫੋਨ ਲਾਏ ਤੇ ਇਹਨਾਂ ਫੋਨ ਨਾ ਚੱਕੇ ਤੇ ਪਤਾ ਨਹੀਂ, ਤੇ ਕਹਿੰਦੀ ਅਸੀਂ ਗਈਆਂ ਉੱਥੇ ਤੇ ਇਹਨੂੰ ਬਾਰ ਬੰਦ ਕੀਤਾ ਵਾ ਇਹਨੂੰ ਕੁੱਟ ਕੇ ਅੰਦਰ, ਤੇ ਇਹਨੂੰ ਉਹ ਕੱਢ ਕੇ ਲਿਆਈਆਂ।
ਜੀ। ਅੱਛਾ ਜੀ।
ਮੈਨੂੰ ਆ ਕੇ ਮੈਨੂੰ ਆਪ ਉਹਨੇ ਕੱਪੜੇ ਚੱਕ ਕੇ ਦਿਖਾਏ ਆ ਜਿਹੜੇ ਦੇ ਨੀਲ ਪਏ ਸੀ ਬੁੜੀ ਦੇ।
ਓਕੇ ਜੀ।
ਮੈਨੂੰ ਕਹਿੰਦੀ ਵੀ ਮਾਤਾ ਜੀ ਕਹਿੰਦੀ ਵੀ ਦੱਸ ਸਰਪੰਚ, ਉਹ ਤੁਹਾਡਾ ਨਾਂ ਲਈ ਜਾਂਦਾ। ਉਹ ਕਹਿੰਦਾ ਮੈਂ ਸਰਪੰਚ ਕੋਲੇ ਗਿਆ ਸੀ, ਸਰਪੰਚ ਨੇ ਕਿਹਾ ਵੀ ਤੂੰ ਜਾ ਕੇ ਕੁੱਟ ਉਹਨੂੰ।
ਅੱਛਾ ਜੀ।
ਦੱਸੋ ਇਲਜ਼ਾਮ ਕਿੱਥੇ ਲਾਇਆ ਬੰਦੇ ਨੇ ਮੇਰੇ ਤੇ।
ਓਕੇ।
ਅੱਛਾ, ਉਸ ਤੋਂ ਬਾਅਦ ਅੱਛਾ ਮੈਂ ਕਿਹਾ ਇਹ ਕਿਵੇਂ? ਕਹਿੰਦਾ ਇਹ ਉਹਨੇ ਇਹ ਵੀ ਕਿਹਾ ਪੰਚਾਇਤ ਮੈਂਬਰ ਗੁੱਗੂ ਦੇ ਘਰੇ ਗਿਆ ਮੈਂ, ਆਖੇ ਉਹਨੂੰ ਕਹਾਣੀ ਦੱਸੀ, ਗੁੱਗੂ ਕਹਿੰਦਾ ਮੈਂ ਤੇਰੇ ਨਾਲ ਆ, ਜਿੱਥੇ ਮਰਜ਼ੀ ਚੱਲ। ਮੈਂ ਮੈਂਬਰ ਨੂੰ ਫੋਨ ਲਾਇਆ ਉਸੇ ਟਾਈਮ, ਮੈਂ ਕਿਹਾ ਗੁੱਗੂ ਤੇਰੇ ਕੋਲੇ ਬੰਦਾ ਆਇਆ ਸੀ?
ਜੀ। ਜੀ।
ਕਹਿੰਦਾ ਬਈ ਨਹੀਂ। ਮੈਂ ਕਿਹਾ ਘਰੋਂ ਪੁੱਛ ਲੈ, ਕਹਿੰਦੇ ਨਹੀਂ ਆਇਆ ਨਹੀਂ।
ਹੂੰ।
ਮੈਂ ਕਿਹਾ ਤੇਰਾ ਨਾਮ ਲਈ ਜਾਂਦਾ, ਕਹਿੰਦਾ ਤੂੰ ਵੀ ਆ ਗਿਆ ਤੇ ਮੈਨੂੰ ਵੀ ਬਦਨਾਮ ਕਰੀ ਜਾਂਦਾ।
ਹੂੰ। ਜੀ।
ਤੇ ਮੈਨੂੰ ਇਹਨਾਂ ਹਨਾ ਜੀ ਬਈ। ਤੇ ਉਸ ਤੋਂ ਬਾਅਦ ਜਦੋਂ ਉਹਨੂੰ ਇੰਨਾ ਕੁੱਟਿਆ, ਮੈਂ ਕਿਹਾ ਵੀ ਆ ਤੁਹਾਡੇ ਸਾਹਮਣੇ ਕਲੀਅਰ ਹੋ ਗਿਆ, ਨਹੀਂ ਉਹਨਾਂ ਦੇ ਘਰੇ ਗਿਆ।
ਹਾਂ।
ਮੈਂ ਐਜ ਏ ਸਰਪੰਚ ਮੈਂ ਕਿਉਂ ਕਹੂੰਗਾ ਕਿਸੇ ਨੂੰ ਕੁੱਟ ਮਾਰ ਬਈ।
ਜੀ ਜੀ।